ਵੀ ਅਸੀਂ HMT 3511 ਲੈਣਾ, ਉਹ ਟਰੈਕਟਰ ਇਹ ਵੀ ਪੰਜਾਬ ਨੰਬਰ ਹੈ?
ਇਹ ਵੀ ਪੰਜਾਬ।
ਠੀਕ ਹੈ ਜੀ। 90 ਮਾਡਲ ਆ। ਕੀ ਡਿਮਾਂਡ ਹੈ ਜੀ ਇਹਦੀ?
1.5 ਜੀ।
1,05,000 ਰੁਪਏ ਦਾ ਡਿਮਾਂਡ ਆ ਜੀ। ਇਹ ਚੋਂ ਵੀ ਹੋ ਜੂ 10 ਇਹ ਟਰੈਕਟਰ ਵੀ ਤੁਹਾਨੂੰ 90,000 ਦਾ ਮਿਲ ਜੂ ਜੀ।
ਹੋ ਜਾਊਗਾ ਜੀ, ਹੋ ਜਾਊਗਾ।
ਆਇਸ਼ਰ ਆਸਾ 241 ਕਹਿੰਦੇ ਆ ਜਿਹਨੂੰ, 95 ਮਾਡਲ ਆ। 95, ਡਿਮਾਂਡ ਜੀ?
1.10 ਜੀ।
1,10,000 ਤਾਂ ਡਿਮਾਂਡ ਆ ਜੀ। ਇਹ ਟਰੈਕਟਰ ਹੋ ਜਾਊਗਾ ਜੀ 90 95 ਦਾ?
ਹੋ ਜਾਊਗਾ ਜੀ।
90 95,000 ਚ ਟਰੈਕਟਰ ਤੁਹਾਨੂੰ ਆ ਮਿਲ ਜੂ ਜੀ। ਆ ਗਿਆ ਜੀ ਮਹਿੰਦਰਾ 475 DI। ਕਿੰਨੇ ਮਾਡਲ ਹੈ ਜੀ ਇਹ?
ਇਹ 91 ਮਾਡਲ ਆ ਜੀ, ਮਹਿੰਦਰੀ ਆ।
ਹਾਂਜੀ।
575 ਦਾ ਇੰਜਨ ਧਰਿਆ ਇਹਦੇ ਚ।
575 13 ਦੇ ਟਾਇਰ।
13 ਵਾਲੇ ਟਾਇਰ ਆ ਜੀ।
ਟਰੈਕਟਰ ਵੀ ਤੁਹਾਨੂੰ ਮਿਲ ਜੂ ਜੀ 1,25,000 ਦਾ ਜੀ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ Moga Tractor Mandi ਤੇ, ਤੁਹਾਨੂੰ ਬਾਈ ਜੱਸੂ ਨਾਲ ਮਿਲਾਉਣੇ ਆ, ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਹੋ ਜੀ?
ਹਾਂਜੀ, ਵਧੀਆ ਜੀ, ਵਧੀਆ। ਆਪਣੇ ਦੱਸੋ ਜੀ।
ਵਧੀਆ ਜੀ, ਵਧੀਆ। ਸੱਤ ਟਰੈਕਟਰ ਲੈ ਕੇ ਆਏ ਜੀ?
ਹਾਂਜੀ।
ਠੀਕ ਹੈ ਜੀ। ਜ਼ਿਆਦਾਤਰ ਟਰੈਕਟਰ ਡਾਊਨ ਮਾਡਲ ਹੁੰਦੇ ਆ, ਘੱਟ ਰੇਟ ਵਾਲੇ ਟਰੈਕਟਰ ਬਾਈ ਕੋਲੇ।
ਹਾਂਜੀ।
ਤੇ ਸਭ ਤੋਂ ਪਹਿਲਾਂ ਦਿਖਾਉਣਾ ਟਰੈਕਟਰ ਜੀ, ਫਿਰ ਬਾਈ ਦਾ ਐਡਰੈਸ ਦੇਵਾਂਗੇ। ਸਾਹਮਣੇ ਆ ਗਿਆ ਜੀ ਮਹਿੰਦਰਾ 275 DI TU ਆ ਗਿਆ ਜੀ। ਇਹ ਕਿੰਨੇ ਮਾਡਲ ਹੈ ਜੀ?
99 ਜੀ।
99 ਮਾਡਲ ਆ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਮਗਰਲੇ JK ਦੇ ਆ ਜੀ, ਨਵੇਂ ਵਰਗੇ, ਮੂਹਰਲੇ 30 ਪੈਸੇ ਜੀ।
JK ਦੇ ਬਿਲਕੁਲ ਬੈਕ ਵਾਲੇ ਨਵੇਂ ਟਾਇਰ ਆ ਜੀ, 12 4 28 ਵਾਲੇ।
ਹਾਂਜੀ।
ਫਰੰਟ ਵਾਲੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
30 ਪੈਸੇ ਜੀ।
30 ਪੈਸੇ। PB 31 Mansa number tractor ਆ।
ਹਾਂਜੀ।
ਮਾਡਲ ਜੀ?
ਮਾਡਲ 99 ਜੀ।
99 ਮਾਡਲ ਆ। ਡਿਮਾਂਡ ਕੀ ਕਰਦੇ ਹੋ ਜੀ?
1.90 ਜੀ।
1.90 ਤਾਂ ਡਿਮਾਂਡ ਆ ਜੀ। ਕਿੰਨੇ ਕੁ ਦਾ ਕਰੋਗੇ ਡਿਸਕਾਊਂਟ?
10 15 ਕਰ ਦਿਆਂਗੇ ਜੀ।
10 ਤੋਂ 15,000 ਦਾ ਡਿਸਕਾਊਂਟ ਟਰੈਕਟਰਾਂ 'ਚ ਹੋ ਜਾਊਗਾ ਜੀ।
ਹਾਂਜੀ।
ਸਾਹਮਣੇ ਆ ਗਿਆ ਜੀ ਮੈਸੀ 5245 DI ਮਹਾਮਾਨ ਆ ਗਿਆ ਜੀ। ਕਿੰਨੇ ਮਾਡਲ ਹੈ ਜੀ?
ਇਹ 9 ਜੀ।
9 ਮਾਡਲ ਆ। ਟਾਇਰਾਂ ਦੀ ਜੇ ਗੱਲਬਾਤ ਕਰੀਏ, ਬਿਲਕੁਲ ਨਵੇਂ ਟਾਇਰ ਆ ਜੀ ਬਾਈਕ ਵਾਲੇ।
ਨਵੇਂ ਵਰਗੇ ਹੀ ਆ
JK ਦੇ 14 ਦੇ ਟਾਇਰਾਂ 'ਚ ਆ, ਵੇਟ ਵੀ ਲੱਗਿਆ ਹੋਇਆ। ਫਰੰਟ ਵਾਲੇ ਟਾਇਰ ਵੀ 90 ਪੈਸੇ ਦੇ ਲਗਭਗ ਪਏ ਆ। ਇਹ 9 ਮਾਡਲ ਆ। ਸੁਪਰ ਸੀਡਰ ਵੀ ਖਿੱਚਦਾ ਬਈ ਇਹ?
ਹਾਂਜੀ, ਖਿੱਚ ਲੈਂਦਾ।
ਸੁਪਰ ਸੀਡਰ ਵੀ ਖਿੱਚ ਲੈਂਦਾ ਬਈ ਇਹ ਟਰੈਕਟਰ। ਰੰਗ ਪੇਂਟ ਦਾ ਵੀ ਪੂਰਾ ਸਾਫ ਸੁਥਰਾ ਸੋਹਣਾ ਟਰੈਕਟਰ ਆ। ਪੰਜਾਬ ਨੰਬਰ ਹੈ ਜੀ?
ਹਾਂਜੀ।
ਤੇ ਡਿਮਾਂਡ ਜੀ ਕਿੰਨੀ ਕਰਦੇ ਹੋ?
285 ਜੀ।
285 ਡਿਮਾਂਡ ਆ ਤੇ 15,000 ਦਾ ਕਰ ਦੋਗੇ ਮਾਣ ਤਾਣ ਠੀਕ ਹੈ ਜੀ।
ਹਾਂਜੀ, ਹੋ ਜਾਊਗਾ ਜੀ।
ਸਾਹਮਣੇ ਆ ਗਿਆ ਜੀ ਆਇਸ਼ਰ ਆਸਾ 241 ਕਹਿੰਦੇ ਆ ਜਿਹਨੂੰ, 95 ਮਾਡਲ ਆ। ਤੇ ਟਾਇਰਾਂ ਦੀ ਜੇ ਗੱਲਬਾਤ ਕਰੀਏ ਜੀ?
ਇਹਦੇ 35 ਕੁ ਪੈਸੇ ਆ ਜੀ, ਚਾਰੇ ਟਾਇਰ।
35 ਕੁ ਪੈਸੇ ਟਾਇਰ ਹੈਗੇ ਜੀ ਚਾਰੇ। ਤੇ ਮਾਡਲ ਆ ਗਿਆ 95। ਡਿਮਾਂਡ ਜੀ?
1.10 ਜੀ।
1,10,000 ਤਾਂ ਡਿਮਾਂਡ ਆ ਜੀ। ਇਹ ਟਰੈਕਟਰ ਹੋ ਜਾਊਗਾ ਜੀ 90 95 ਦਾ?
ਹੋ ਜਾਊਗਾ ਜੀ।
90 95,000 ਚ ਟਰੈਕਟਰ ਤੁਹਾਨੂੰ ਆ ਮਿਲ ਜੂ ਜੀ। ਸਾਹਮਣੇ ਆ ਗਿਆ ਜੀ ਮਹਿੰਦਰਾ 475 DI। ਕਿੰਨੇ ਮਾਡਲ ਹੈ ਜੀ ਇਹ?
ਇਹ 91 ਮਾਡਲ ਆ ਜੀ, ਮਹਿੰਦਰੀ ਆ।
ਹਾਂਜੀ।
575 ਦਾ ਇੰਜਨ ਧਰਿਆ ਇਹਦੇ ਚ।
575।
13 ਵਾਲੇ ਟਾਇਰ ਆ ਜੀ।
13 ਦੇ ਟਾਇਰ ਆ ਜੀ।
ਹਾਂਜੀ, 1.35 ਰੇਟ ਹੈ ਇਹਦਾ।
1.35 ਰੇਟ ਆ, ਫਾਈਬਰ ਵਾਲੀ ਹੁੱਡ ਲੱਗੀ ਆ।
ਹਾਂਜੀ।
ਇਹ ਟਰੈਕਟਰ ਕੁੱਲ ਮਿਲਾ ਕੇ 575 ਹੀ ਬਣ ਗਿਆ ਜੀ DI।
ਹਾਂਜੀ।
ਤੇ ਇੰਜਨ ਵੱਡਾ ਲੱਗਿਆ ਹੋਇਆ। ਡਿਮਾਂਡ ਹੈਗੀ ਹੈ ਜੀ 1,35,000, 91 ਮਾਡਲ ਆ। ਇਹ ਚੋਂ ਵੀ ਹੋ ਜੂ 10 15,000 ਦਾ?
ਹੋ ਜਾਊਗਾ ਜੀ।
ਠੀਕ ਆ ਜੀ। ਇਹ ਟਰੈਕਟਰ ਵੀ ਤੁਹਾਨੂੰ ਮਿਲ ਜੂ ਜੀ 1,25,000 ਦਾ। ਤੇ ਸਾਹਮਣੇ ਆ ਗਿਆ ਜੀ HMT 3511।
ਪੁਰਾਣੇ ਮਾਡਲ ਦਾ ਟਰੈਕਟਰ ਆ ਗਿਆ ਜੀ ਇਹ। ਕਈ ਵੀਰਾਂ ਦੇ ਕਮੈਂਟ ਆਉਂਦੇ ਆ ਵੀ ਅਸੀਂ HMT 3511 ਲੈਣਾ, ਉਹ ਟਰੈਕਟਰ ਆ। ਇਹ ਵੀ ਪੰਜਾਬ ਨੰਬਰ ਹੈ ਜੀ?
ਇਹ ਵੀ ਪੰਜਾਬ।
ਠੀਕ ਹੈ ਜੀ। ਜੇ ਇਹਦੇ ਟਾਇਰਾਂ ਦੀ ਗੱਲਬਾਤ ਕਰੀਏ ਜੀ?
ਇਹਦੇ ਅੱਧੇ ਟਾਇਰ ਆ ਚਾਰੇ ਜੀ।
ਅੱਧੇ ਕੁ ਟਾਇਰ ਆ ਗਏ ਜੀ। ਇਹ ਟਰੈਕਟਰ ਨਾਲ ਬਥੇਰੇ ਟਿੱਬੇ ਚੱਕੇ ਆ। 90 ਮਾਡਲ ਆ। ਕੀ ਡਿਮਾਂਡ ਹੈ ਜੀ ਇਹਦੀ?
1.5 ਜੀ।
1,05,000 ਰੁਪਏ ਦਾ ਡਿਮਾਂਡ ਆ ਜੀ। ਇਹ ਚੋਂ ਵੀ ਹੋ ਜੂ 10 15,000?
ਹੋ ਜਾਊਗਾ ਜੀ, ਹੋ ਜਾਊਗਾ।
ਇਹ ਟਰੈਕਟਰ ਵੀ ਤੁਹਾਨੂੰ 90,000 ਦਾ ਮਿਲ ਜੂ ਜੀ। ਸਾਹਮਣੇ ਆ ਗਿਆ ਜੀ ਸਟੈਂਡਰਡ 450। ਇਹ ਆ ਗਿਆ ਜੀ 50 ਹਾਰਸ ਪਾਵਰ ਦਾ DI tractor ਆ, ਡਬਲ ਕਲੱਚ ਆ ਤੇ ਸਾਊਂਡ ਸਿਸਟਮ ਲੱਗਿਆ ਹੋਇਆ, ਫਾਈਬਰ ਵਾਲੀ ਹੁੱਡ ਲੱਗੀ ਆ। ਝੋਟਾ ਟਰੈਕਟਰ ਆ, 14 ਦੇ ਟਾਇਰ ਆ, ਪੋਲੋ ਦੇ ਟਾਇਰ ਆ। ਟਾਇਰਾਂ ਦੀ ਕੀ ਕੰਡੀਸ਼ਨ ਆ ਜੀ?
ਹੈਗੇ 70 ਪੈਸੇ ਜੀ। ਮੂਹਰਲੇ ਨਵੇਂ, ਮਗਰਲੇ 70 ਕੁ।
70 75 ਪੈਸੇ। ਫਰੰਟ ਵਾਲੇ ਬਿਲਕੁਲ ਨਵੇਂ ਟਾਇਰ ਆ ਜੀ। ਜੇ ਇਹਦੇ 16 ਦੇ ਟਾਇਰ ਪੈ ਜਾਣ, ਜਹਾਜ਼ ਹੀ ਬਣ ਜੂ। ਪੰਜਾਬ ਨੰਬਰ ਹੈ ਜੀ ਇਹ?
ਹਾਂਜੀ।
ਕੀ ਡਿਮਾਂਡ ਕਰਦੇ ਹੋ ਜੀ ਇਹਦੀ?
ਇਹਦੀ 285 ਜੀ।
2,85,000 ਡਿਮਾਂਡ ਆ।
ਹਾਂਜੀ।
ਇਹ ਚੋਂ ਵੀ 15,000 ਦਾ ਮਾਣ ਤਾਣ ਹੋ ਜੂ ਜੀ। ਸਾਹਮਣੇ ਆ ਗਿਆ ਜੀ ਸਵਰਾਜ 735 FE ਆ ਗਿਆ ਜੀ।
ਹਾਂ ਜੀ।
ਪੰਜਾਬ ਨੰਬਰ ਜੀ?
ਹਾਂ, ਪੰਜਾਬ ਨੰਬਰ, 98 ਮਾਡਲ ਜੀ।
98 ਮਾਡਲ ਆ ਜੀ। ਟਾਇਰਾਂ ਦੀ ਗੱਲਬਾਤ ਕਰੀਏ, ਕਿੰਨੇ ਕੁ ਪੈਸੇ ਪਏ ਜੀ?
ਇਹਦੇ 35 ਕੁ ਪੈਸੇ ਆ ਜੀ ਚਾਰੇ।
35 ਕੁ ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ ਹੈ ਜੀ। 12 ਦੇ ਟਾਇਰਾਂ 'ਚ ਆ ਗਿਆ ਜੀ ਇਹ।
ਬਾਹਰ ਪੰਪ ਵਾਲਾ, ਚੌਂ ਗੇਅਰਾਂ ਵਾਲਾ ਜੀ।
ਬਾਹਰ ਪੰਪ ਵਾਲਾ, ਵੱਡੇ ਗੇਅਰ ਵਾਲਾ ਕਹਿੰਦਾ ਜਿਹਨੂੰ, ਇਹ ਉਹ ਟਰੈਕਟਰ ਆ ਤੇ ਪੰਜਾਬ ਨੰਬਰ ਆ। ਕੀ ਡਿਮਾਂਡ ਹੈ ਜੀ ਇਹਦੀ?
155 ਜੀ।
1,55,000 ਰੁਪਏ ਦਾ ਡਿਮਾਂਡ ਕਰਦਾ ਟਰੈਕਟਰ ਦੀ। ਇਹ ਚੋਂ ਵੀ ਕਰ ਦੋਗੇ ਜੀ 15,000 ਦਾ?
ਕਰ ਦਿਆਂਗੇ ਜੀ।
ਠੀਕ ਹੈ ਜੀ। 98 ਮਾਡਲ ਆ।
ਹਾਂਜੀ।
ਠੀਕ ਆ ਬਾਈ ਜੀ। ਤੇ ਪਿੰਡ ਜੀ ਕਿਹੜਾ ਆਪਣਾ ਜੀ?
ਮਾਣੂ ਕੇ ਗਿੱਲ ਜੀ।
ਮਾਣੂ ਕੇ ਗਿੱਲ ਬਾਈ ਦਾ ਪਿੰਡ ਆ। ਤੇ ਮੰਡੀ ਤੋਂ ਬਿਨਾਂ ਟਰੈਕਟਰ ਪਿੰਡ ਹੀ ਹੁੰਦੇ ਆ ਜੀ?
ਹਾਂਜੀ। ਹਾਂ, ਪਿੰਡ ਹੀ।
ਜੇ ਕਿਸੇ ਵੀਰ ਭਰਾ ਨੇ ਵਿੱਚ ਪੁਰਾਣਾ ਟਰੈਕਟਰ ਕਟਾਉਣਾ ਜੀ, ਉਹ ਵੀ ਕੱਟਿਆ ਜਾਊ ਜੀ?
ਕੱਟ ਲਾਂਗੇ ਜੀ, ਕੱਟ। ਹਾਂਜੀ।
ਠੀਕ ਆ ਜੀ। ਤੇ ਕੰਟੈਕਟ ਨੰਬਰ ਜੀ ਆਪਣਾ?
ਠੀਕ ਹੈ। 9464848407 ਜੀ।
ਠੀਕ ਆ ਜੀ। ਤੇ ਗੱਲ ਕਰਕੇ ਬਾਈ ਨਾਲ ਬਹੁਤ ਵਧੀਆ ਲੱਗਿਆ।
ਹਾਂਜੀ। ਠੀਕ ਆ ਜੀ, ਧੰਨਵਾਦ ਵੀਰੇ।
ਧੰਨਵਾਦ ਬਾਈ ਜੀ। ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ। ਧੰਨਵਾਦ।